ਅਗਰ ਗੱਡੀ ਮੈਨੂਅਲ ਤਰੀਕੇ ਨਾਲ ਰੀਜਨਰੇਟ ਕਰਨੀ ਹੈ ਰੋਡ ਤੇ ਤੁਰੇ ਜਾਂਦੇ ਆ, ਪੂਰੀ ਗੱਲ ਸਮਝ ਲਓ, ਸੱਠ ਤੋਂ ਪੈਂਹਠ ਦੀ ਸਪੀਡ ਹੋ ਜਾਵੇ, ਦੋ ਹਜ਼ਾਰ ਹੋ ਜਾਣ ਆਰਪੀਐਮ, ਤੇ ਦੋਸਤੋ ਤੁਹਾਡੀ ਗੱਡੀ Manual Regeneration ਹੁੰਦੀ ਰਹੂਗੀ। ਪੰਜ ਚਾਰ ਹਜ਼ਾਰ ਕਿਲੋਮੀਟਰ ਵਿੱਚ ਇਹ ਪ੍ਰੋਸੈਸ ਨੂੰ ਜ਼ਰੂਰ ਫਾਲੋ ਕਰ ਲਿਓ। ਵੀਡੀਓ ਪੂਰੀ ਐਂਡ ਤੱਕ ਵੇਖ ਲਿਓ ਕੀ ਸਮਝਾ ਰਹੇ ਹਾਂ ਆਪਾਂ। ਜਦੋਂ ਤੁਸੀਂ ਖੜੀ ਗੱਡੀ ਦਾ ਏਸੀ ਲਾਈ ਰੱਖਦੇ ਆ, ਫਿਊਲ ਹੈ ਜਿਹੜਾ ਉਹ ਮੱਚੀ ਜਾਂਦਾ ਹੈ। ਫਿਊਲ ਨੂੰ ਮਚਾਉਣ ਵਾਸਤੇ ਟਰਬੋ ਹੈ ਜਿਹੜਾ ਉਹ ਸੱਤ ਸੌ ਆਰਪੀਐਮ ਤੇ ਚੱਲ ਰਿਹਾ। ਮੈਂ ਇੱਕ ਗੱਡੀ ਸਾਈਡ ਤੇ ਲਾ ਰਿਹਾ ਜੀ। ਹੁਣ ਤੁਸੀਂ ਇੱਕ ਮੈਨੂਅਲ ਤਰੀਕੇ ਨਾਲ ਗੱਲ ਸਮਝਿਓ।
ਹਾਂਜੀ, ਸਮਝ ਗਿਆ।
ਹੁਣ ਤੁਹਾਡੇ ਇੰਜਨ ਸਪੀਡ ਕਿੰਨੀ ਹੈ ਸਰ?
ਸੱਤ ਸੌ ਆਰਪੀਐਮ ਤੇ।
ਨਹੀਂ,
ਜ਼ੀਰੋ ਪੁਆਇੰਟ ਸੱਤ।
ਤੁਹਾਡੀ ਸਪੀਡ ਹੈ ਜਿਹੜੀ ਰੋਡ ਦੇ ਉੱਤੇ ਵਹੀਕਲ ਸਪੀਡ ਜ਼ੀਰੋ ਹੈ।
ਜ਼ੀਰੋ।
ਆਰਪੀਐਮ ਕਿੰਨੇ ਹੈ?
ਜ਼ੀਰੋ ਪੁਆਇੰਟ ਸੱਤ। ਸੱਤ ਹਜ਼ਾਰ।
ਹੁਣ ਤੁਹਾਨੂੰ ਲੱਗਦਾ ਵੀ ਟਰਬੋ ਵਰਕ ਕਰ ਰਹੇ ਹਨ? ਤੇ
ਟਰਬੋ ਤਾਂ ਨਹੀਂ ਵਰਕ ਕਰ ਰਿਹਾ।
ਤੁਸੀਂ ਚੱਕੀਆਂ ਲਾਈਆਂ ਜਦੋਂ। ਸਤਿ ਸ਼੍ਰੀ ਅਕਾਲ। ਇੱਕ ਤਾਂ ਆ ਰਹੀ ਸੀ ਜੀ ਪਾਵਰ ਸਟੀਅਰਿੰਗ ਵਾਲੀ ਕਿਤੇ ਕਿਤੇ ਲਾਈਟ, ਤੇ ਯੈਲੋ ਲਾਈਟ ਹੈ ਜਿਹੜੀ, ਕੋਈ ਵੀ ਲਾਈਟ ਦੇ ਈਸੀਐਮ 'ਚ ਦਿੱਕਤ ਆ ਜੇ ਇਹ ਉਦੋਂ ਪ੍ਰੋਬਲਮ ਹੁੰਦੀ ਹੈ। ਸਕੈਨਰ ਲਾਇਆ ਐਕਸ ਟੂਲ, ਬਾਈ ਜੀ ਨੂੰ ਲੱਗਿਆ ਵੀ ਡੀਪੀਐਫ ਸ਼ਾਇਦ ਬਲੌਕ ਹੋ ਗਿਆ। ਡੀਪੀ ਵਾਲੀ ਲੈਪ ਦਾ ਇੱਕ ਅਲੱਗ ਆਉਂਦੀ ਹੁੰਦੀ ਹੈ। ਆਪਾਂ ਗੱਡੀ ਨੂੰ ਸਟਾਰਟ ਕਰਦੇ ਹਾਂ, ਸੂਟ ਮਾਸ ਵੈਲਿਊ ਵਗੈਰਾ ਚੈੱਕ ਕਰਦੇ ਹਾਂ। ਆਪਣੇ ਕੋਲ ਡਾਇਗਨੋਸਿਸ ਸਿਸਟਮ ਹੈਗਾ ਜੀ X tool, D P F soot value ਹੈਗੀ ਇਕਾਹਠ। ਉਸ ਤੋਂ ਬਾਅਦ ਰੀਜਨਰੇਸ਼ਨ ਹੈ ਜਿਹੜੀ ਉਹ ਆਫ ਪਈ ਹੈ, ਮੰਗ ਨਹੀਂ ਰਹੀ, ਠੀਕ ਹੈ ਜੀ। ਤੇ D P F D P F warning lamp ਉਹ ਆਫ ਪਿਆ, ਇਹਦਾ ਮਤਲਬ ਡੀਪੀਐਫ ਬਲੌਕ ਨਹੀਂ ਹੋਇਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਭਾਜੀ ਗੱਡੀ ਤੁਹਾਡੀ ਬੜੀ ਸਾਫ਼ ਸੁਥਰੀ ਤੇ ਸਾਂਭੀ ਹੋਈ ਹੈ। ਟੋਟਲ ਗੱਡੀ ਹਜੇ ਤੱਕ ਚੱਲੀ ਹੋਈ ਹੈ ਇਕਵੰਜਾ ਹਜ਼ਾਰ ਸੱਤ ਸੌ ਇਕਾਨਵੇਂ।
ਹਾਂਜੀ।
ਤੁਹਾਨੂੰ ਕੀ ਮਹਿਸੂਸ ਹੋ ਰਿਹਾ ਬ੍ਰਦਰ?
ਮੈਨੂੰ ਆਹੀ ਲੱਗਿਆ ਸੀਗਾ ਜੀ, ਇੱਕ ਲਾਈਟ ਜਗੀ ਤੇ ਮੈਨੂੰ ਲੱਗਿਆ ਵੀ ਇਹ ਡੀਪੀਐਫ ਦੀ ਪ੍ਰੋਬਲਮ ਹੋ ਸਕਦੀ ਹੈ।
ਹੋ ਸਕਦੀ ਹੈ, ਠੀਕ ਹੈ ਸਰ।
ਤੇ ਮੈਂ ਤੁਹਾਡੇ ਤੋਂ ਨੰਬਰ ਲੈ ਕੇ ਤੁਹਾਡੇ ਕੋਲੇ ਫੋਨ ਕਰਕੇ ਟਾਈਮ ਲੈ ਕੇ ਆਇਆ।
ਭਾਜੀ ਤੁਹਾਡੀ ਗੱਡੀ ਦੀ ਪਿਕਅਪ 'ਚ ਇਸ਼ੂ ਹੈਗਾ ਕੋਈ?
ਨਹੀਂ, ਕੋਈ ਇਸ਼ੂ ਨਹੀਂ ਹੈ।
ਦੋ ਗੱਲਾਂ ਹੁੰਦੀਆਂ ਭਾਜੀ ਵੀ ਡੀਪੀਐਫ ਬਲੌਕ ਹੋਣ ਦੇ ਕਾਰਨ ਆ ਜਿਹੜੇ, ਉਹ ਮੈਂ ਅੱਜ ਵੀਡੀਓ ਵਿੱਚ ਤੁਹਾਨੂੰ ਦੱਸਦਾ। ਆ ਬੇਟਾ ਫੋਨ ਫੜਿਓ ਪਿੱਛੇ ਤੇ ਸਾਡੀ ਵੀਡੀਓ ਕੈਪਚਰ ਕਰਿਓ। ਆ ਬੇਟਾ ਐਕਸ ਟੂ ਰੱਖ ਲੈ ਕੋਲੇ ਆਪਦੇ ਕੋਲੇ। ਸਰਦਾਰ ਸਾਹਿਬ ਤੁਸੀਂ ਪਹਿਲਾਂ ਦੱਸੋ ਵੀ ਗੱਡੀ ਹੈ ਜਿਹੜੀ ਉਹ ਤੁਹਾਡੀ ਗੱਡੀ ਚਲਾਉਣ ਦੀ ਰੂਟੀਨ ਕੀ ਹੈ? ਜ਼ਿਆਦਾਤਰ ਅੱਜ ਕਸਟਮਰ ਦੀ ਜਿਹੜੀ ਰੂਟੀਨ ਹੈ ਨਾ ਉਹ ਡਿਸਟਰਬ ਹੈ। ਕਈ ਵਾਰੀ ਕੀ ਹੁੰਦਾ ਵੀ ਸਾਡਾ ਏਅਰ ਫਿਲਟਰ ਹੈ ਉਹ ਚੋਕ ਹੈ, ਕਈ ਵਾਰੀ ਕੀ ਹੁੰਦਾ ਸਾਡਾ ਜਿਹੜਾ ਟਰਬੋ ਹੈ ਉਹ ਪ੍ਰੋਪਰ ਵਰਕ ਨਹੀਂ ਕਰਦਾ, ਜਾਂ ਅਸੀਂ ਆਰਪੀਐਮ ਓਨੇ ਨਹੀਂ ਲੈ ਕੇ ਚੱਲਦੇ ਜਿਹਦੇ ਨਾਲ ਜਿਹੜਾ ਡੀਜ਼ਲ ਹੈ, ਡੀਜ਼ਲ ਨੂੰ ਮਚਾਉਣ ਵਾਸਤੇ ਕੀ ਚਾਹੀਦਾ ਭਾਜੀ?
ਰੇਸ ਜ਼ਿਆਦਾ ਦਿੰਦੇ ਆਪਾਂ ਛੋਟੇ ਗੇਅਰ
ਤੁਸੀਂ ਕੰਮ ਕਰਦੇ ਹੋ ਆਟੇ ਦਾ, ਚੱਕੀ ਦਾ, ਆਪਾਂ ਇੱਕ ਐਗਜ਼ਾਮਪਲ ਦੇਣੀ, ਕੀ ਕੰਮ ਕਰਦੇ ਭਾਜੀ?
ਲੋਡ ਜ਼ਿਆਦਾ ਪਾਉਣੇ ਫਿਰ ਹੀ ਡੀਜ਼ਲ। ਚੱਕੀ ਦਾ ਕੰਮ ਹੈ ਜੀ।
ਚੱਕੀ ਦਾ ਕੰਮ ਕਰਦੇ ਆ। ਆਟੇ ਨੂੰ ਪਕਾ ਗੁੰਨ ਕੇ ਪਕਾਉਣ ਵਾਸਤੇ ਕੀ ਚਾਹੀਦੀ ਆ? ਅੱਗ।
ਅੱਗ
ਤੇ ਜੇ ਅੱਗ ਪ੍ਰੋਪਰ ਨਹੀਂ ਹੈਗੀ, ਤਵਾ ਪੂਰਾ ਲਾਲ ਨਹੀਂ, ਰੋਟੀ ਫੁੱਲੂਗੀ ਕਿ ਸੁੱਕੂਗੀ?
ਸੁੱਕੂਗੀ।
ਸੁੱਕੂਗੀ ਨਾ। ਹੁਣ ਆਈ ਹੈ, ਜੇ ਤਾਂ ਤੁਸੀਂ ਇਹਨੂੰ ਆਈ ਮੱਠੀ ਮੱਠੀ ਜੀ ਦਿਖਾਈ ਵੀ ਪੋਲੇ ਪੋਲੇ ਜੇ ਗੇਅਰ ਪਾਈ ਜਾਂਦੇ ਆ ਤੇ ਲੋਕਲ ਜੀ ਰੱਖੀ ਜਾਂਦੇ ਆ, ਫਿਰ ਤਾਂ ਇਹਨੇ ਬਾਈ ਜੀ ਜਿਹੜਾ ਅੰਦਰ ਐਗਜ਼ਾਸਟ ਹੈ ਉਹ ਪ੍ਰੋਪਰ ਬਾਹਰ ਨਿਕਲਣਾ, ਵੈਸੇ ਤਾਂ ਬਾਹਰ ਨਿਕਲਦਾ ਨਹੀਂ ਹੁੰਦਾ। ਜਦੋਂ ਇਹਨੂੰ ਬੂਸਟ ਬਣਾਓਗੇ, ਕਿਉਂਕਿ ਤੁਹਾਡੀ ਵਾਰਨਿੰਗ ਲਾਈਟ E C M ਦੇ ਵਿੱਚ ਬਲੌਕ ਬੰਦ ਪਈ ਹੈ, ਰੀਜਨਰੇਸ਼ਨ ਦੀ ਪ੍ਰੋਵੀਜ਼ਨ ਆ ਨਹੀਂ ਰਹੀ। ਰੀਜਨਰੇਸ਼ਨ ਉਦੋਂ ਮੰਗੂਗੀ ਜਦੋਂ ਸਿਸਟਮ ਮੰਗੂਗਾ, ਜਦੋਂ ਇਹਦੇ ਸੈਂਸਰ ਉਹਨਾਂ ਨੂੰ ਲੱਗੂਗਾ ਅੰਦਰ ਸੂਟ ਮਾਸ ਵੈਲਿਊ ਹੈ ਜਿਹੜੀ ਇਕਤਾਲੀ ਤੋਂ ਇਕਾਹਠ ਆ ਰਹੀ ਹੈ। ਆਪਾਂ ਜਾ ਕੇ ਵੇਖਦੇ ਹਾਂ ਵੀ ਕਿੰਨੀ ਹੈ, ਗੱਡੀ ਖੜਾਉਣ ਤੋਂ ਬਾਅਦ ਕਿੰਨੀ ਹੈ। ਤੁਸੀਂ ਇਹਨੂੰ ਮੈਨੂਅਲੀ ਰੀਜਨਰੇਟ ਕਿਵੇਂ ਕਰਨਾ ਹੈ, ਉਹ ਤੁਸੀਂ ਜਾਣਨਾ ਚਾਹੁੰਦੇ ਹੋ?
ਹਾਂ, ਉਹ ਮੈਂ ਵੇਖੀ ਵੀਡੀਓ ਤੋਂ, ਬਾਕੀ ਤੁਸੀਂ ਦੱਸ ਦਿਓ ਜੀ।
ਮੇਰੀਆਂ ਵੀਡੀਓ ਦੇਖੀਆਂ ਕਿ ਕੋਈ ਹੋਰ ਦੇਖੀਆਂ?
ਹਾਂਜੀ ਹਾਂਜੀ, ਤੁਹਾਡੀ ਵੀਡੀਓ ਵੇਖੀ ਹੋਈ ਹੈ।
ਰੀਜਨਰੇਟ ਚ ਕੀ ਹੁੰਦਾ ਭਾਜੀ, ਸਿਸਟਮ ਦੇ ਥਰੂ ਆਰਪੀਐਮ ਦੋ ਹਜ਼ਾਰ ਪੱਚੀ ਸੌ ਰਹਿੰਦੇ ਆ, ਉਹ ਗੱਡੀ ਘੱਟੋ ਘੱਟ ਨਹੀਂ ਤਾਂ ਅੱਧੇ ਤੋਂ ਪੌਣਾ ਘੰਟਾ ਚੱਲੀ ਜਾਂਦੀ ਹੈ। ਉਹ ਗਲਤ ਹੈ, ਸਲੋ ਖੜੀ, ਉਹਦਾ ਏਸੀ ਵੀ ਚਲਾਉਣਾ ਹੈ, ਉਹਦੀਆਂ ਲਾਈਟਾਂ ਵੀ ਜਗਾਉਣੀਆਂ। ਇਸ ਤੋਂ ਬਿਹਤਰ ਹੈ ਵੀ ਕਿਤੇ ਕੁ ਤਾਈਂ ਤੁਸੀਂ ਗੱਡੀ ਮੈਨੂਅਲੀ ਤਰੀਕੇ ਨਾਲ ਤੀਸਰਾ ਗੇਅਰ ਪਾਓ, ਦੋ ਹਜ਼ਾਰ ਤੋਂ ਬਾਰਾਂ ਬਾਈ ਸੌ ਆਰਪੀਐਮ, ਦੋ ਹਜ਼ਾਰ ਤੋਂ ਬਾਈ ਸੌ ਆਰਪੀਐਮ ਉਹਨੂੰ ਬੂਸਟ ਬਣਾ ਕੇ ਲੈ ਕੇ ਜਾਓ। ਆਰਪੀਐਮ ਤੁਹਾਡੇ ਬਾਈ ਬਾਈ ਸੌ ਚਾਹੀਦੇ ਆ, ਗੇਅਰ ਆ ਜਿਹੜਾ ਤੀਜਾ ਹੋਵੇ ਤੁਹਾਡਾ, ਸਪੀਡ ਜਿਹੜੀ ਮਰਜ਼ੀ ਹੋ ਜੇ, ਕੋਈ ਮੈਟਰ ਨਹੀਂ ਕਰਦੀ।
ਠੀਕ
ਸਾਡਾ ਤਾਂ ਜਿਹੜਾ ਫਲੋ ਏਅਰ ਦਾ ਤੇ ਆਰਪੀਐਮ ਹੈ ਜਿਹੜੇ ਉਹ ਮੈਨੇਜ ਕਰਨੇ ਆ। ਜਦੋਂ ਤੁਸੀਂ ਉਹ ਮੈਨੇਜ ਕਰੋਗੇ, ਕਿਤੇ ਕਿਤਾਈ ਹਰ ਪੰਜ ਚਾਰ ਹਜ਼ਾਰ ਕਿਲੋਮੀਟਰ ਬਾਅਦ ਤੁਸੀਂ ਇੱਦਾਂ ਚਾਲੀ ਕਿਲੋਮੀਟਰ ਚਲਾਓਗੇ, ਤੁਹਾਨੂੰ ਕਿਤੇ ਜਿਹੜੀ ਵਾਰਨਿੰਗ ਲਾਈਟ ਡੀਪੀਐਫ ਵਾਲੀ ਉਹ ਨਹੀਂ ਆਊਗੀ।
ਠੀਕ
ਠੀਕ ਹੈ ਜੀ। ਕੋਸ਼ਿਸ਼ ਕਰੋ ਤੇਲ ਆ ਜਿਹੜਾ ਉਹ ਸਪੀਡ ਪੈ ਜਾਵੇ ਤੇ ਜ਼ਿਆਦਾ ਬੈਟਰ ਹੈ।
ਠੀਕ।
ਮਾੜਾ ਤੇਲ ਜਦੋਂ ਮੱਚਦਾ ਨਹੀਂ ਉਦੋਂ ਕੀ ਕਰੂਗਾ ਭਾਜੀ?
ਖਰਾਬ ਵੀ ਕਰੂਗਾ, ਬਲੋਕ ਵੀ ਕਰੇਗਾ ਜੀ।
ਖਰਾਬੀ ਕਰੂਗਾ ਨਾ। ਆਟਾ ਵੀ ਜੇ ਜ਼ਿਆਦਾਤਰ ਕਿਤੇ ਪਿਆ ਰਵੇ ਗੁੰਨਿਆ ਤੇ ਉਹਨੂੰ ਆਪਾਂ ਨਾ ਸੰਭਾਲੀਏ, ਫਿਰ ਉਹ ਕੀ ਖਰਾਬ ਹੋ ਜਾਊਗਾ, ਉਹਦੇ ਚ ਕੀ ਪੈਦਾ ਹੋ ਜੂ?
ਹਾਂਜੀ, ਖਰਾਬ ਹੋ ਜਾਂਦਾ।
ਮੁਸ਼ਕ। ਇਵੇਂ ਹੀ ਇਹਦੇ ਚ ਭਾਜੀ। ਤੁਸੀਂ ਤਾਂ ਡੀਪੀਐਫ ਕਰਾਉਣ ਆਏ ਸੀ, ਪਰ ਮੈਂ ਕਰਨ ਨੂੰ ਤਿਆਰ ਨਹੀਂ।
ਹਾਂਜੀ,
ਤੁਸੀਂ ਕਿੰਨੇ ਕਿਲੋਮੀਟਰ ਚੱਲ ਕੇ ਆਏ?
ਮੈਂ ਡੇਢ ਸੌ ਕਰੂੰਗਾ।
ਡੇਢ ਸੌ ਕਿਲੋਮੀਟਰ ਚੱਲ ਕੇ ਆਏ। ਨੁਕਸ ਤੁਹਾਡਾ ਕੱਲ ਨੂੰ ਡੱਬੀ ਚ ਪਊਗਾ, ਜਦੋਂ ਪਊਗਾ ਡੱਬੀ ਚੇਂਜ ਹੋਊਗੀ।
ਠੀਕ।
ਹੁਣ ਸਪੀਡ ਦੇਖੋ ਗੋਰੇ, ਦਿਖਾਈ ਬੇਟਾ, ਇਹ ਆ ਲਓ। ਹੁਣ ਸਪੀਡ ਹੈਗੀ ਹੈ ਛਿਆਹਠ ਦੀ, ਸਤਾਹਠ ਦੀ, ਆਰਪੀਐਮ ਹੈਗੇ ਬਾਈ ਸੌ, ਪੱਚੀ ਸੌ, ਇਦੋਂ ਵੀ ਥੋੜ੍ਹੇ ਘਟਾ ਸਕਦੇ ਹੋ। ਇਹਨੂੰ ਰੈਗੂਲਰ ਤੁਸੀਂ ਜਦੋਂ ਜਾਓਗੇ ਤਾਂ ਇਹਦਾ ਜਿਹੜਾ ਕਾਰਬਨ ਹੈ ਇੱਕ ਲਿਮਟਿਡ ਸਪੀਡ ਦੇ ਉੱਤੇ ਬਰਨ ਵੀ ਹੋਊਗਾ, ਸੜੂਗਾ ਵੀ, ਅੱਗ ਵੀ ਪ੍ਰੋਪਰ ਮੱਚੂਗੀ ਤੇ ਕਾਰਬਨ ਵੀ ਘੱਟ ਬਣੂਗੀ। ਇਸ ਸਪੀਡ ਦੇ ਤਰੀਕੇ ਨਾਲ ਡੀਪੀਐਫ ਜਿਹੜਾ ਬਲੌਕ ਨਹੀਂ ਹੋਊਗਾ। ਡੀਪੀਐਫ ਬਲੌਕ ਉਦੋਂ ਹੁੰਦਾ ਹੈ ਜਦੋਂ ਤੁਸੀਂ ਖੜੀ ਗੱਡੀ ਦਾ ਏਸੀ ਲਾਈ ਰੱਖਦੇ ਆ, ਫਿਊਲ ਹੈ ਜਿਹੜਾ ਉਹ ਮੱਚੀ ਜਾਂਦਾ ਹੈ। ਫਿਊਲ ਨੂੰ ਮਚਾਉਣ ਵਾਸਤੇ ਟਰਬੋ ਹੈ ਜਿਹੜਾ ਉਹ ਸੱਤ ਸੌ ਆਰਪੀਐਮ ਤੇ ਚੱਲ ਰਿਹਾ। ਮੈਂ ਇੱਕ ਗੱਡੀ ਸਾਈਡ ਤੇ ਲਾ ਰਿਹਾ ਜੀ, ਹੁਣ ਤੁਸੀਂ ਇੱਕ ਮੈਨੂਅਲ ਤਰੀਕੇ ਨਾਲ ਗੱਲ ਸਮਝੋ।
ਹਾਂਜੀ, ਮੈਂ ਸਮਝ ਗਿਆ।
ਹੁਣ ਤੁਹਾਡੇ ਇੰਜਨ ਸਪੀਡ ਕਿੰਨੀ ਹੈ ਸਰ?
ਸੱਤ ਸੌ ਆਰਪੀਐਮ ਤੋਂ।
ਨਹੀਂ,
ਜ਼ੀਰੋ ਪੁਆਇੰਟ ਸੱਤ।
ਤੁਹਾਡੀ ਸਪੀਡ ਹੈ ਜਿਹੜੀ ਰੋਡ ਦੇ ਉੱਤੇ ਵਹੀਕਲ ਸਪੀਡ?
ਜ਼ੀਰੋ।
ਜ਼ੀਰੋ ਹੈ। ਆਰਪੀਐਮ ਕਿੰਨੇ ਹੈ?
ਜ਼ੀਰੋ ਪੁਆਇੰਟ ਸੱਤ। ਸੱਤ ਹਜ਼ਾਰ।
ਹੁਣ ਤੁਹਾਨੂੰ ਲੱਗਦਾ ਵੀ ਟਰਬੋ ਵਰਕ ਕਰ ਰਹੇ ਹਨ? ਤੇ
ਟਰਬੋ ਤਾਂ ਨਹੀਂ ਵਰਕ ਕਰ ਰਿਹਾ।
ਤੁਸੀਂ ਚੱਕੀਆਂ ਲਾਈਆਂ, ਜਦੋਂ ਸੈਕਸ਼ਨ ਚੱਕੀ ਤਾਂ ਆਟਾ ਪੀਸੀ ਜਾਂਦੀ ਹੈ, ਜਦੋਂ ਉਸ ਆਟੇ ਨੂੰ ਚੱਕ ਕੇ ਤੁਸੀਂ ਬਲੋਰ ਦੇ ਥਰੂ ਕਿਤੇ ਥਾਂ ਤੇ ਪਹੁੰਚਾਉਣਾ ਹੈ, ਉਹਦੀ ਕੂਲਿੰਗ ਕਰਨੀ ਹੈ, ਤਾਂ ਉਦੋਂ ਕੀ ਕੰਮ ਕਰਨਾ ਹੈ?
ਹਾਂਜੀ,
ਵੈਕਮ
ਵੈਕੂਮ, ਹਾਂਜੀ, ਤੇ ਵੈਕੂਮ ਪ੍ਰੈਸ਼ਰ ਨਾਲ ਬਣਦਾ।
ਪ੍ਰੈਸ਼ਰ ਨਾਲ ਬਣਨਾ ਹੈ। ਤੇ ਟਰਬੋ ਦਾ ਪ੍ਰੈਸ਼ਰ ਕਾਹਦੇ ਨਾਲ ਬਣਨਾ ਹੈ? ਇੰਜਣ ਦੇ ਆਰਪੀਐਮ ਵਧਣ ਨਾਲ। ਜਦੋਂ ਆਰਪੀਐਮ ਵਧਣਗੇ ਉਦੋਂ ਬੂਸਟ ਵਧੂਗਾ। ਬੇਟਾ ਬੂਸਟ ਕੱਢਿਓ। ਆਪਾਂ ਦੇ ਰਹੇ ਹਾਂ ਰੇਸ, ਨੌ ਸੌ ਤੇ ਪਚੱਤਰ ਬੂਸਟ ਹੈ। ਕਿੰਨਾ ਵਧਿਆ ਸਰ?
ਇੱਧਰੋਂ ਦਿਸਦਾ ਨਹੀਂ।
ਹੁਣ ਦੇਖੋ,
ਸਤਾਰਾਂ ਸੌ ਤੱਕ ਚੱਲ ਜਾਂਦਾ ਹੈ।
ਜਦੋਂ ਇਹਦਾ ਸਪੀਡ ਦੇ ਉੱਤੇ ਸਤਾਰਾਂ ਸੌ ਵਧੂਗਾ ਤੇ ਇਹਨੇ ਪ੍ਰੈਸ਼ਰ ਜਾ ਕੇ ਵਾਲ ਖੁੱਲਣ ਤੇ ਪਿਸਟਲਾਂ ਦੇ ਉੱਤੇ ਏਅਰ ਦਾ ਦਬਾਅ ਵਧਾਉਣਾ। ਜਦੋਂ ਏਅਰ ਦਾ ਦਬਾਅ ਵਧਾਤਾ ਤੇ ਬਾਈ ਜੀ ਫਿਰ ਜਿਹੜਾ ਧੂੰਆਂ
ਆਪੇ ਪ੍ਰੈਸ਼ਰ ਨਾਲ ਬਾਹਰ ਜਾਏਗਾ, ਕਾਰਬਨ ਵੀ ਜਾਏਗਾ।
ਕਾਰਬਨ ਵੀ ਘੱਟ ਬਣੇਗੀ, ਡੀਜ਼ਲ ਵੀ ਪੂਰਾ ਮੱਚੂਗਾ। ਇਸ ਕਰਕੇ ਸਪੀਡ ਲਿਮਟ ਚਲਾਉਣ ਵੇਲੇ ਬਹੁਤ ਧਿਆਨ ਰੱਖਣਾ ਪੈਂਦਾ ਹੈ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਆਪਾਂ ਸੂਟ ਮਾਸ ਵੈਲਿਊ ਹੈ ਜਿਹੜੀ, ਉਹ ਵੇਖੋ ਥੋੜੀ ਜਿਹੀ ਵਧੀ ਹੈ, ਇਕਸਠ ਤੋਂ ਉਣਾਸੀ ਹੋ ਗਈ, ਪਰ ਆਪਣੀ ਰੀਜਨਰੇਸ਼ਨ ਵਾਲੀ ਲਾਈਟ ਆਫ ਹੈ, ਠੀਕ ਹੈ, ਤੇ ਵਾਰਨਿੰਗ ਲਾਈਟ ਲੈਂਪ ਉਹ ਵੀ ਆਫ ਹੈ।
ਹਾਂ, ਹਾਂਜੀ,
ਇਹ ਉਦੋਂ ਜਗੂਗਾ ਜਦੋਂ ਸੂਟ ਮਾਸ ਵੈਲਿਊ ਵਧੂਗੀ। Right sir?
ਠੀਕ ਹੈ ਜੀ।
ਸਮਝ ਆ ਗਈ ਵੀਰ ਜੀ?
ਹਾਂਜੀ ਹਾਂਜੀ।
ਧੰਨਵਾਦ।